ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅਸੀਂ ਅੱਜ ਸੁਲਤਾਨਪੁਰ ਸਾਹਿਬ ਲੋਧੀ ਦਰਸ਼ਨ ਦੀਦਾਰੇ ਕਰਨ ਵਾਸਤੇ ਚਾਲਾ ਪਾਇਆ। ਆਓ ਸਭ ਤੋਂ ਪਹਿਲਾਂ ਤੁਹਾਨੂੰ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਵਾਈਏ। ਅੰਦਰੋਂ ਸੰਗਤਾਂ ਕਾਫੀ ਆ ਰਹੀਆਂ ਸੀ। ਜਦੋਂ ਅਸੀਂ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ ਜੀ ਦੇ ਅੰਦਰ ਦਰਸ਼ਨ ਦੀਦਾਰੇ ਕੀਤੇ, ਇੱਥੇ ਮਹਾਰਾਜ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੋ ਵੇਈਂ ਨਦੀ ਵਿੱਚ ਚੁੰਬੀ ਮਾਰ ਕੇ 3 ਦਿਨ ਅਲੋਪ ਹੋਣ ਤੋਂ ਬਾਅਦ ਇਸ ਸਥਾਨ 'ਤੇ ਪ੍ਰਗਟ ਹੋਏ ਸੀ ਸੰਤ ਘਾਟ ਸਾਹਿਬ, ਜਿਹਦੇ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ। ਇਹ ਅੰਦਰ ਦਾ ਵਿਊ ਹੈ। ਮਹਾਰਾਜ ਨੇ ਦਰਸ਼ਨ ਦੀਦਾਰਿਆਂ ਦਾ ਸੁਭਾਗ ਬਖਸ਼ਿਸ਼ ਕੀਤਾ। ਨਾਲ ਅਖੰਡ ਪਾਠ ਸਾਹਿਬ ਪ੍ਰਾਰੰਭ ਸਨ। ਇੱਕ ਸਾਈਡ 'ਤੇ ਗ੍ਰੰਥੀ ਸਿੰਘ ਜੀ ਜਾਪ ਕਰ ਰਹੇ ਸੀ ਬਾਣੀ ਦਾ। ਕੁਛ ਟਾਈਮ ਬੈਠ ਕੇ ਬਾਣੀ ਦਾ ਜਾਪ ਸਰਵਣ ਕੀਤਾ। ਬਾਣੀ ਦਾ ਜਾਪ ਸਰਵਣ ਕਰਕੇ ਗ੍ਰੰਥੀ ਸਿੰਘ ਇੰਨੇ ਆਨੰਦ ਦੇ ਨਾਲ ਬਾਣੀ ਦਾ ਜਾਪ ਕਰ ਰਿਹਾ ਸੀ, ਆਨੰਦ ਬੱਝ ਗਿਆ ਬਾਣੀ ਦਾ ਜਾਪ ਸਰਵਣ ਕਰਕੇ। ਭਿੱਜੀ ਹੋਈ ਰੂਹ ਸੀ ਕੋਈ ਬਾਣੀ ਦੇ ਨਾਲ ਜੁੜੀ ਹੋਈ। ਥੋੜ੍ਹਾ ਟਾਈਮ ਬੈਠਣ ਤੋਂ ਬਾਅਦ ਕੜਾਹ ਪ੍ਰਸਾਦ ਦੀ ਦੇਗ ਲਈ। ਕੜਾਹ ਪ੍ਰਸਾਦ ਵਾਲਾ ਸਿੰਘ ਕਹਿੰਦਾ, ਬਾਬਾ ਜੀ ਤੁਹਾਡਾ ਗੱਫਾ ਹੀ ਮਹਾਰਾਜ ਨੇ ਰੱਖਿਆ ਪਿਆ ਸੀ, ਸਮਾਪਤਾ ਹੋ ਗਿਆ ਸੀਗਾ। ਫਿਰ ਮੂਲ ਮੰਤਰ ਸਾਹਿਬ ਜੋ ਤਿਆਰ ਹੋ ਰਿਹਾ ਗੁਰਦੁਆਰਾ ਸਾਹਿਬ, ਬਹੁਤ ਸੋਹਣੀ ਇਮਾਰਤ ਤਿਆਰ ਕੀਤੀ ਜਾ ਰਹੀ ਹੈ ਅਤੇ ਜਿੱਥੇ ਸਾਹਿਬ ਪ੍ਰਗਟ ਹੋਏ ਸੀ, ਉਹ ਦੇਖ ਕੇ ਤੁਹਾਨੂੰ ਵੀ ਆਨੰਦ ਆ ਜਾਵੇਗਾ। ਇੰਨੀ ਸੋਹਣੀ ਲੋਕੇਸ਼ਨ, ਫੁੱਲ ਬੂਟੇ, ਪਾਰਕਿੰਗ, ਬੜਾ ਆਨੰਦਮਈ ਉਹ ਮੂਲ ਮੰਤਰ ਇਹ ਗੁਰਦੁਆਰਾ ਸਾਹਿਬ ਤਿਆਰ ਹੋਇਆ ਅਤੇ ਤਿਆਰ ਹੋ ਰਿਹਾ ਹਜੇ। ਮਹਾਰਾਜ ਦਾ ਪ੍ਰਕਾਸ਼ ਨਹੀਂ ਇੱਥੇ ਹੋਇਆ, ਹੌਲੀ ਹੌਲੀ ਸਾਰਾ ਤਿਆਰ ਹੋ ਜਾਵੇਗਾ। ਇੱਥੇ ਆਹ ਦੇਖੋ ਤੁਸੀਂ, ਪਾਰਕਿੰਗ ਬਣੀ ਹੋਈ ਹੈਗੀ, ਪਾਰਕ ਲੱਗੀ ਹੈ ਬਹੁਤ ਸੋਹਣੀ, ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਆ ਕੇ ਇੱਥੇ ਬੈਠ ਕੇ ਵੀ ਬਾਣੀ ਦਾ ਆਨੰਦ ਲੈ ਰਹੀਆਂ ਨੇ ਅਤੇ ਜਿਹੜੇ ਬੈਠ ਕੇ ਇੱਥੇ ਬਾਣੀ ਦਾ ਜਾਪ ਕਰ ਲੈਂਦੇ ਆ। ਹਜੇ ਕੰਮ ਚੱਲ ਰਿਹਾ। ਦਾਸ ਵੀ ਇੱਥੇ ਅਸੀਂ ਫੋਟੋਆਂ ਫੋਟੋਆਂ ਖਿਚਾਈਆਂ ਅਤੇ ਨਾਲ ਸੋਚਿਆ ਵੀ ਤੁਹਾਨੂੰ ਸੰਗਤਾਂ ਨੂੰ ਵੀ ਦਰਸ਼ਨ ਦੀਦਾਰੇ ਕਰਵਾਈਏ। ਇਹ ਮੂਲ ਮੰਤਰ ਸਾਹਿਬ ਦਾ ਸੰਗਤ ਜੀ ਮੂਹਰੇ ਤਿਆਰ ਹੋਣਾ ਜਿਵੇਂ ਉਵੇਂ ਬਣਾ ਕੇ ਨਕਸ਼ਾ ਜਿਹਾ ਲਾਇਆ ਹੋਇਆ ਹੈਗਾ, ਹੂਬਹੂ ਤਿਆਰ ਕੀਤਾ ਪਿਆ ਹੈਗਾ। ਬਸ ਥੋੜ੍ਹੀ ਬਹੁਤੀ ਤਿਆਰੀ ਰਹਿੰਦੀ ਆ। ਜਿੱਦਾਂ ਤੁਸੀਂ ਨਕਸ਼ੇ ਦੇ ਵਿੱਚ ਦੇਖ ਰਹੇ ਹੋ ਨਾ, ਇੱਦਾਂ ਹੀ ਸਾਰਾ ਇਹ ਮੂਲ ਮੰਤਰ ਸਾਹਿਬ ਦਾ ਜੋ ਨਕਸ਼ਾ ਹੈ ਦੇਖ ਰਹੇ ਹੋ, ਇੱਦਾਂ ਤਿਆਰ ਕੀਤਾ ਹੋਇਆ ਹੈਗਾ ਸਾਰਾ। ਫਿਰ ਅਸੀਂ ਬਾਅਦ ਵਿੱਚ ਜਾਂਦੇ ਹੋਏ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਮਹਾਰਾਜ ਜੀ ਦੇ ਫਿਰ ਚਾਲਾ ਪਾਇਆ ਵੇਈਂ ਨਦੀ ਵੱਲ ਦੀ ਬੇਰ ਸਾਹਿਬ ਦਰਸ਼ਨ ਦੀਦਾਰੇ ਕਰਨ ਵਾਸਤੇ। ਇਹ ਵੇਈਂ ਨਦੀ 'ਤੇ ਜਾਂਦਿਆਂ ਅਤੇ ਬੜਾ ਆਨੰਦ ਬੱਝਿਆ, ਕਿਉਂਕਿ ਦਰਖਤ ਬਹੁਤ ਹੈ। ਸੰਤ ਬਾਬਾ ਬਲਵੀਰ ਸਿੰਘ ਜੀ ਨੇ ਫੁੱਲਾਂ ਵਾਲੇ ਬੂਟੇ ਜੋ ਮਹਿਕ ਛੱਡਦੇ ਆ, ਉਹ ਬਹੁਤ ਉਪਰਾਲਾ ਸੋਹਣਾ ਕਰਕੇ ਬੂਟੇ ਲਾਏ ਆ, ਜਿਹਨੇ ਬੜੀ ਸਾਫ਼ ਸਫਾਈ ਵੀ ਹੈ। ਫਿਰ ਵੇਈਂ ਨਦੀ ਦੇ ਵਿੱਚ ਉਹਨਾਂ ਨੇ ਦੇਖੋ ਕਿੰਨੀ ਸੁਧਾਰ ਕੀਤਾ। ਕਿਸੇ ਟਾਈਮ ਗੰਦ ਵਹਿੰਦਾ ਸੀ, ਅੱਜ ਇਹ ਪਵਿੱਤਰ ਵੇਈਂ ਹੈ। ਅਤੇ ਪਵਿੱਤਰ ਵੇਈਂ ਦੇ ਵਿੱਚ ਬੱਚੇ ਆਨੰਦ ਮਾਣ ਰਹੇ ਸੀ। ਬਣੇ ਰਹੋ Gurbani Rabta YouTube channel ਦੇ ਨਾਲ।